ਦੀਬੂੜਗੜ ਜੇਲ੍ਹ ਦੇ ਵਿੱਚ ਬੰਦ ਭਾਈ ਅਮਰਿਤਪਾਲ ਸਿੰਘ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ ਜਿੱਥੇ ਅਮਰਿਤਪਾਲ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਹੈ ਤੇ ਸਿੱਖ ਕੌਮ ਨੇ ਇੱਕ ਸੰਦੇਸ਼ ਜਾਰੀ ਕੀਤਾ ਗਿਆ ਹੈ। ਉਹਨਾਂ ਦੇ ਵੱਲੋਂ ਟਵੀਟ ਦੇ ਵਿੱਚ ਲਿਖਿਆ ਗਿਆ ਹੈ ਕਿ ਮੇਰੇ ਪਿਤਾ ਭਾਈ ਤਰਸੀਮ ਸਿੰਘ ਦੇ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਇੱਕ ਨਵੀਂ ਪੰਥਕ ਸਿਆਸੀ ਪਾਰਟੀ ਬਣਾਉਂਦਾ ਐਲਾਨ ਕੀਤਾ ਗਿਆ ਹੈ। ਪੰਥ ਪੰਜਾਬ ਨੂੰ ਦਰਪੇਸ਼ ਚੁਣੌਤੀਆਂ ਹੱਲ ਹੋਣ ਦੀ ਥਾਂ ਹੋਰ ਤੀਬਰਤਾ ਨਾਲ ਪੰਥ ਨੂੰ ਦਰਪੇਸ਼ ਹੋ ਰਹੀਆਂ ਹਨ। ਪਿੱਛੇ ਝਾਤ ਮਾਰੀਏ ਤੇ ਸਪਸ਼ਟ ਹੈ ਕਿ ਨਾ ਤਾਂ ਮੌਜੂਦਾ ਪੰਥਕ ਤੇ ਨਾ ਹੀ ਗੈਰ ਪੰਥਕ ਸਿਆਸੀ ਤੇਰਾ ਪੰਥ ਪੰਜਾਬ ਦੇ ਕਿਸੇ ਵੀ ਮੁੱਦੇ ਨੂੰ ਸਹੀ ਤਰੀਕੇ ਦੇ ਨਾਲ ਹੱਲ ਕਰ ਸਕਣਗੀਆਂ ਸ਼੍ਰੀ ਅਕਾਲ ਤੱਕ ਸਾਇਤੋ ਗੁਰੂ ਮਹਾਰਾਜ ਜੀ ਓਟ ਆਸਰੇ ਦੇ ਨਾਲ ਅਸੀਂ ਜਲਦ ਹੀ ਨਵੀਂ ਪੰਥਕ ਸਿਆਸੀ ਪਾਰਟੀ ਦੇ ਨਾਮ ਤੇ ਢਾਂਚੇ ਦਾ ਐਲਾਨ ਕਰਾਂਗੇ ਦਾਸੀ ਹੈ ਕਿ ਸੰਸਦ ਮੈਂਬਰ ਤੇ ਵਾਰਿਸ ਪੰਜਾਬ ਦੇ ਮੁੱਖੀ ਅਮਰਿਤਪਾਲ ਸਿੰਘ ਦੇ ਪਿਤਾ ਦੇ ਵੱਲੋਂ ਕੱਲ੍ਹ ਸ਼੍ਰੀ ਅਕਾਲ ਤਖਤ ਸਾਹਿਬ ਮੱਥਾ ਟੇਕਿਆ ਗਿਆ ਜਿੱਥੇ ਅਰਦਾਸ ਕੀਤੀ ਗਈ ਤੇ ਉਹਨਾਂ ਦੇ ਵੱਲੋਂ ਜਦੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਜਲਦ ਹੀ ਨਵੀਂ ਸਿਆਸੀ ਪਾਰਟੀ ਦਾ ਐਲਾਨ ਕਰਾਂਗੇ ਤਾ ਇਸ ਦਾ ਨਾਮ ਵਿਦਾਨ ਤੇ ਢਾਂਚਾ ਬਾਅਦ ਦੇ ਵਿੱਚ ਇਕੱਠ ਦੇ ਦੌਰਾਨ ਐਲਾਨਿਆ ਜਾਵੇਗਾ ਇਸ ਸਬੰਧੀ ਤਰਸੇਮ ਸਿੰਘ ਤੇ ਜਥੇਬੰਦੀ ਵਾਰਿਸ ਪੰਜਾਬ ਦੇ ਹੋਰ ਸਮਰਥਕ ਵੀ ਨਾਲ ਮੌਜੂਦ ਨਜ਼ਰ ਆਏ ਸਤ ਉਸ ਸਮੇਂ ਉਹਨਾਂ ਨੇ ਹੋਰ ਕੀ ਕੁਝ ਦੱਸਿਆ ਸੀ ਆਪਾਂ ਇੱਕ ਵਾਰ ਫਿਰ ਤੋਂ ਸੁਣਦੇ ਹਾਂ ਮੇਰੀ ਜੀ ਦੇ ਮਾਲਕ ਗੁਰੂ ਹਰਗੋਬਿੰਦ ਪਾਸ਼ਾ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਗਈ ਆ ਕਿ ਜੋ ਪੰਜਾਬ ਦੇ ਹਾਲਾਤ ਬਹੁਤ ਨਾਜ਼ੁਕ ਦੌਰ ਚੋਂ ਗੁਜ਼ਰ ਰਹੇ ਆ ਰਾਜਨੀਤਕ ਤੌਰ ਤੇ ਵੀ ਸਮਾਜਿਕ ਤੌਰ ਤੇ ਵੀ ਹਰ ਇੱਕ ਜਗ੍ਹਾ ਤੇ ਬੜਾ ਵੱਡਾ ਨਗਾਰ ਰਿਹਾ ਧਾਰਮਿਕ ਤੌਰ ਤੇ ਵੀ ਤੇ ਉਹਦੇ ਵਾਸਤੇ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਇਹ ਹੀ ਬੇਨਤੀ ਕੀਤੀ ਸੱਚੇ ਪਾਤਸ਼ਾਹ ਆਪ ਕਿਰਪਾ ਕਰੋ ਇਹ ਪੰਜਾਬ ਦੀ ਧਰਤੀ ਤੇ ਤਰਸ ਕਰੋ ਤੇ ਇਹਦੇ ਵਾਸਤੇ ਤੁਸੀਂ ਕੋਈ ਜੋਗ ਅਗਵਾਈ ਬਖਸ਼ੋ ਸੰਨ ਤੋਂ ਅਸੀਂ ਉਹਨਾਂ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਅਸੀਂ ਇੱਕ ਰਾਜਨੀਤਿਕ ਪਾਰਟੀ ਜਿਹੜੀ ਪੂਰੇ ਪੰਜਾਬ ਦੇ ਇਹ ਜਿਹੜੇ ਸਮਾਜਿਕ ਰਾਜਨੀਤਿਕ ਆਰਥਿਕ ਜਿਹੜੇ ਵੀ ਇਹ ਕਾਰਜ ਆ ਉਹ ਕਰਨ ਵਾਸਤੇ ਸਾਨੂੰ ਬਲ ਬੁੱਧੀ ਬਖਸ਼ਣ ਅਸੀਂ ਸਾਰੀਆਂ ਸੰਗਤਾਂ ਦਾ ਕਾਫੀ ਪਹਿਲਾਂ ਵੀ ਸੁਝਾ ਲੈ ਚੁੱਕੇ ਆ ਤੇ ਬਾਕੀ ਅਸੀਂ ਅੱਜ ਉਹਨਾਂ ਕੋ ਆਗਿਆ ਲਈ ਆ ਤੇ ਆਉਣ ਵਾਲੇ ਸਮੇਂ ਚ ਵੀ ਅਸੀਂ ਸਾਰੇ ਕੋਈ ਰਾਜਨੀਤਿਕ ਲੋਕਾਂ ਕੋਲੋਂ ਧਾਰਮਿਕ ਲੋਕਾਂ ਕੋਲੋਂ ਸਾਰਿਆਂ ਕੋ ਸੁਝਾ ਲੈ ਕਿ ਫਿਰ ਅਸੀਂ ਜੋ ਪੰਜਾਬ ਦੇ ਸਿੱਖ ਹਿੱਤਾਂ ਦੀ ਪੂਰਤੀ ਕਰਦੀ ਉਹ ਪਾਰਟੀ ਉਹ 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 ਜੇ ਅਸੀਂ ਕਰਾ ਉਹਦਾ ਢਾਂਚਾ ਜਾਂ ਸਾਰੀਆਂ ਉਹਦੀ ਸੋਚ ਅਨਸਾਰ ਗੁਰੂ ਸਾਹਿਬ ਦੀ ਸੋਚ ਅਨਸਾਰ ਸਭ ਦੇ ਭਲੇ ਲਈ ਅਸੀਂ ਸਾਰੀ ਜਾਤ ਪਾ ਧਰਮ ਤੋਂ ਮਜਬੂਤੋਂ ਉੱਪਰ ਉੱਠ ਕੇ ਮਾਨਸਕੀ ਜਾਤ ਸਭੇ ਇੱਕੋ ਪਛਾਣ ਦੇ ਸਿਧਾਂਤ ਨੂੰ ਦੜਾਉਣ ਵਾਲੀ ਪਾਰਟੀ ਅਸੀਂ ਬਣਾਉਣੀ ਹੈ ਨਾਮ ਅਜੇ ਅਸੀਂ ਜੀ ਆਗਿਆ ਲਈ ਹੁਣ ਉਸ ਤੋਂ ਬਾਅਦ ਸੰਗਤਾਂ ਦੇ رائے ਨਾਲ ਨਾਮ ਵੀ ਅਸੀਂ ਜਾਂ ਉਹਦਾ ਕੀ ਸਿਸਟਮ ਕੀ ਸਾਰਾ ਕੁਝ ਉਹਦਾ ਸੰਵਿਧਾਨ ਵੀ ਅਸੀਂ ਬਾਅਦ 'ਚ ਅਸੀਂ ਠਿਆਰ ਕਰਾਂਗੇ ਕਿ ਇਸ ਕੀ ਕਾਰਨ ਸਮਝਦੇ ਨਵੀਂ ਪਾਰਟੀ ਦਾ ਐਲਾਨ ਕਰਨ ਦੇ ਕੰਮੇ ਪੈ ਗਿਆ ਕੀ ਕਾਰਨ ਸਕੇ ਨੇ ਕਾਰਨ ਜੀ ਪੰਜਾਬ 'ਚ ਇਹ ਰਾਜਨੀਤਿਕ ਹਾਲਾਤ ਬਹੁਤ ਬੁਰੇ ਹੋ ਗਏ ਸਾਡੀ ਕੋਈ ਖੇਤਰੀ ਧਿਰ ਜਿਹੜੀ ਆ ਉਹ ਖਤਮ ਹੋ ਚੁੱਕੀ ਆ ਇਹ ਜਿਹੜੀਆਂ ਰਾਜਨੀਤਿਕ ਧਿਰਾਂ ਜਿਹੜੀਆਂ ਸਾਨੂੰ ਦਿੱਲੀ ਤੋਂ ਚਲਾਉਂਦੀਆਂ ਉਹ ਜਦੋਂ ਵੀ ਸਾਡੇ ਚੰਗੇ ਚੰਗੇ ਲੀਡਰਾਂ ਨੂੰ ਜਿਵੇਂ ਕੈਪਟਨ ਅਵੰਿੰਦਰ ਸਿੰਘ ਵਰਗੇ ਜਿਹੜੇ ਬੰਦੇ ਸੀਗੇ ਜਿਹੜੇ ਆਪਣੇ ਆਪ ਨੂੰ ਬਹੁਤ ਕਹਿੰਦੇ ਘੋਉਂਦੇ ਸੀਗੇ ਉਹਨਾਂ ਨੂੰ ਵੀ ਪਾਸੇ ਕਰਨ ਲੱਗਿਆਂ ਮਿੰਟਾਂ 'ਚ ਕਰ ਦਿੱਤਾ ਹੁਣ ਮੇਰਾ ਖਿਆਲ ਹੈ ਭਗਵੰਤ ਮਾਨ ਨਾ ਵੀ ਇਹੋ ਹੀ ਹਾਲਤ ਹੋਣ ਵਾਲੀ ਹੈ ਕਿਉਂਕਿ ਜੇ ਸਾਡਾ ਕੋਈ ਮੰਤਰੀ ਬਣਨਾ ਜੇ ਸਾਡੇ ਫੈਸਲੇ ਸਾਰੇ ਉੱਥੋਂ ਦਿੱਲੀੋਂ ਹੋ ਕੇ ਆਉਂਦੇ ਆ ਹੁਣ ਤੁਸੀਂ ਦੇਖਿਆ ਸਾਰਾ ਕੁਝ ਉਹ ਉੱਥੋਂ ਹੀ ਚੱਲ ਰਿਹਾ ਇਸ ਕਰਕੇ ਅਸੀਂ ਚਾਹੁੰਦੇ ਆ ਤੇ ਜਾਂ ਅਸੀਂ ਗੁਰੂ ਮਹਾਰਾਜ ਦੇ ਚਰਨਾਂ ਚ ਅਰਦਾਸ ਕਰਦੇ ਆਂ ਕਿ ਸੱਚੇ ਪਾਤਸ਼ਾਹ ਜਿਹੜੇ ਫੈਸਲੇ ਵੱਡਾ ਤੇਰਾ ਦਰਬਾਰ ਸੱਚਾ ਤੋ ਤਖਤ ਤੇਰੇ ਤਖਤੋਂ ਹੋਇਆ ਕਰਨ ਤੇ ਤੇਰੀ ਸੋਚ ਅਨਸਾਰ ਸਭ ਦੇ ਭਲੇ ਲਈ ਕੋਈ ਕਿਸੇ ਵਾਸਤੇ ਈਰਖਾ ਨਫਰਤ ਨਾ ਹੋਵੇ ਨਾ ਕੋ ਬੈਰੀ ਨਹੀਂ ਬਗਾਨਾ ਸਗਲ ਸੰਗ हमको ਬਣਾਈ ਸਾਰਿਆਂ ਦੇ ਭਲੇ ਵਾਸਤੇ ਇਹ ਨਹੀਂ ਕਿ ਕਿਸੇ ਪਰਿਵਾਰਕ ਤਾਲੀ ਨਹੀਂ ਪੁਰਤੀ ਨਹੀਂ ਇਹ ਪੰਜਾਬ ਦੇ ਚੜਦੀ ਕਲਾ ਲਈ ਸਿੱਖ ਪੰਥ ਦੀ ਚੜਦੀ ਕਲਾ ਲਈ ਇਹ ਇਹ ਕਾਰਜ ਅਸੀਂ ਆਰੰਭ ਕਰਨ ਜਾ ਰਹੇ ਹਾਂ ਬਾਕੀ ਕਰਨ ਕਰਾਵਨ ਹਰ ਗੁਰੂ ਸਾਹਿਬ ਉਹਨਾਂ ਹੀ ਕਰਾਉਣ ਇਹ ਨਵੀਂ ਖੇਤਰੀ ਪਾਰਟੀ ਹੋ ਸਕਦੀ ਆ ਕਾਲੀ ਜਲਦਾ ਬਦਲ ਹੋ ਸਕਦਾ ਕੀ ਲੱਗਦਾ ਨਹੀਂ ਅਸੀਂ ਖੇਤਰੀ ਪਾਰਟੀ ਖੇਤਰੀ ਪਾਰਟੀ ਵਾਸਤੇ ਖੇਤਰੀ ਪਾਰਟੀ ਵਾਸਤੇ ਖੇਤਰੀ ਪਾਰਟੀ ਹੁਣ ਖਤਮ ਹੋ ਚੁੱਕੀ ਸਾਡੇ ਜਿੰਨੇ ਵੀ ਦਿਨੋ ਦਿਨ ਸਾਡਾ ਜਿਹੜੇ ਗਲਾ ਘੁੱਟਦਾ ਜਾ ਰਿਹਾ ਸਾਨੂੰ ਕਿਸੇ ਪਾਸਿਓਂ ਆਰਥਿਕ ਤੌਰ ਤੇ ਸਮਾਜਿਕ ਤੌਰ ਤੇ ਧਾਰਮਿਕ ਤੌਰ ਤੇ ਸਾਡੇ ਤੇ ਬਹੁਤ ਵੱਡੇ ਹਮਲੇ ਹੋ ਰਹੇ ਆ ਤੇ ਸਾਡੇ ਨਾਲ ਪੈਰ ਪੈਰ ਤੇ ਧੱਕਾ ਹੋ ਰਿਹਾ ਸਾਡੇ ਨਾਲ ਕਿਤੇ ਵੀ ਇਨਸਾਫ ਨਹੀਂ ਹੋ ਰਿਹਾ ਤੇ ਸਾਡੀ ਗੱਲ ਕਰਨ ਵਾਲਾ ਵੀ ਕੋਈ ਨਹੀਂ ਰਹਿ ਗਿਆ ਉਹ ਜੋ ਜਿਨ੍ਹਾਂ ਨਾਲ ਅਸੀਂ ਲੜਨਾ ਉਹ ਹੀ ਸਾਡੇ ਫੈਸਲੇ ਉਹਨਾਂ ਦੇ ਥਰੂ ਹੀ ਉਹਨਾਂ ਦਾ ਸਾਰਾ ਰਾਜਤੰਤਰ ਇੱਥੇ ਚੱਲ ਰਿਹਾ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਲੋਕ ਸਾਡੇ ਪੰਜਾਬ ਦੇ ਲੋਕ ਫੈਸਲਾ ਕਰਨ ਕਿ ਅਸੀਂ ਕੀ ਕਰਨਾ ਕਿਹੜਾ ਸਾਡਾ ਮੰਤਰੀ ਹੋਣਾ ਚਾਹੀਦਾ ਕਿਦਾਂ ਦਾ ਸਾਡਾ ਸਿਸਟਮ ਹੋਣਾ ਚਾਹੀਦਾ ਕਿਦਾਂ ਦੱਸੇ ਉਹ ਇਹ ਸਾਡੇ ਆਪਣੇ ਲੋਕ ਕਰਨ ਨਹੀਂ ਸਾਰੇ ਕਮੇਟੀ ਦੀਆਂ ਇਲੈਕਸ਼ਨਾਂ ਵੀ ਲੜੀਆਂ ਜਾਣਗੇ ਇਸੇ ਪਲੇਟਫਾਰਮ ਤੇ ਨਹੀਂ ਸਰ ਇਹ ਇਹ ਇੱਥੇ ਜੋ ਵੀ ਰਾਜਨੀਤਿਕ ਸਮਾਜਿਕ ਸਾਰੀਆਂ ਇਹ ਤਰ੍ਹਾਂ ਦੀ ਪੂਰਤੀ ਲਈ ਆਰਥਿਕ ਤੌਰ ਤੇ ਵੀ ਪੰਜਾਬ ਨੂੰ ਮਜ਼ਬੂਤ ਕਰਨ ਲਈ ਸਾਰੇ ਸਾਰੇ ਮਸਲਿਆਂ ਤੇ ਅਸੀਂ ਧਿਆਨ ਦੇਵਾਂਗੇ ਅਕਸਰ ਹੀ ਅਮਰਪਾਲ ਖੋਣਾ ਵੱਲੋਂ ਕੋਈ ਸੰਦੇਸ਼ ਭੇਜਿਆ ਜਾਂਦਾ ਉਸ ਤੋਂ ਬਾਅਦ ਇਹ ਐਲਾਨ ਕੀਤਾ ਗਿਆ ਲੈ ਕਿ ਅਮਰਪਾਲ ਸਿੰਘ ਖੋਣਾ ਨਾਲ ਕੋਈ ਗੱਲਬਾਤ ਹੋਈ ਨਵੀਂ ਪਾਰਟੀ ਖੇਤਰੀ ਪਾਰਟੀ ਕੋਲ ਲੈ ਕੇ ਨਹੀਂ ਉਹ ਸਾਰਾ ਕੁਝ ਨਹੀਂ ਉਹਨਾਂ ਦੀ ਇਹ ਚੀਜ਼ ਹੈ ਕਿ ਉਹਨਾਂ ਨੇ ਕਿਹਾ ਕਿ ਤੁਹਾਨੂੰ ਇਸ ਜ਼ਮੀਨੀ ਹਾਲਾਤਾਂ ਦਾ ਜ਼ਿਆਦਾ ਪਤਾ ਵਾ ਤੇ ਤੁਸੀਂ ਜੇ ਯੋਗ ਸਮਝਦੇ ਜੋ ਸੰਗਤਾਂ ਦੀ رائے ਨਾਲ ਉਹ ਤੁਸੀਂ ਕਰੋ ਤੇ ਅਸੀਂ ਕਾਫੀ ਪੰਜਾਬ ਦੇ ਕਾਫੀ ਕੰਮ 60 70% ਏਰੀਆ ਚ ਘੁੰਮ ਕੇ ਦੇਖਿਆ ਲੋਕਾਂ ਦੀ ਇਹੋ ਹੀ رائے ਸੀਗੇ ਕਿ ਅਸੀਂ ਬਾਕੀ ਸਾਰਿਆਂ ਨੂੰ ਪਰਖ ਵੀ ਚੁੱਕੇ ਆ ਬਹੁਤ ਸਮਾਂ ਵੀ ਦੇ ਚੁੱਕੇ ਆ ਹੁਣ ਇਹ ਚੀਜ਼ ਹੈ ਕਿ ਇੱਕ ਜਿਹੜੀ ਇਹ ਨਵੀਂ ਧਿਰ ਦੀ ਜ਼ਰੂਰਤ ਮਹਿਸੂਸ ਕਰਦੇ ਲੋਕ ਇਸ ਕਰਕੇ ਅਸੀਂ ਜਿੰਗਲੀ ਚੋਣਾਂ ਤੋਂ ਪਹਿਲਾਂ ਐਲਾਨ ਹੋ ਗਈ ਜੀ ਪਾਰਟੀ ਦਾ ਉਹ ਲਾਨ ਤੇ ਅਸੀਂ ਪਾਰਟੀ ਦਾ ਤੇ ਹਾਂਜੀ ਕੁਝ ਕੋਸ਼ਿਸ਼ ਕਰਦੇ ਹਾਂ ਹੁਣ ਇਹਦੇ ਬਾਰੇ ਜੋ ਸੰਗਤਾਂ ਦੇ ਸੁਝਾਅ ਜੋ ਉਹਦਾ ਪਾਰਟੀ ਦਾ ਸਬਦਾਨ ਸਾਰੀਆਂ ਚੀਜ਼ਾਂ ਤਿਆਰ ਕਰਨ ਤੋਂ ਬਾਅਦ ਚ ਅਸੀਂ ਫਿਰ ਜੋ ਵੀ ਉਹਦਾ ਅਜੰਡਾ ਹੋਗਾ ਉਹ ਸਾਰੀਆਂ ਚੀਜ਼ਾਂ ਅਸੀਂ ਕਲੀਅਰ ਕਰਕੇ ਫਿਰ ਪਾਰਟੀ ਦਾ ਨਾਮ ਕਿਸੇ ਵੱਡੇ ਕੱਟ ਸੇ ਅਸੀਂ ਕਰਾਂਗੇ